ਦਰਸ਼ਕੋ, ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ, ਇੱਕ ਬਹੁਤ ਵੱਡਾ ਜਿਹੜਾ ਢੇਰ ਕਹਿ ਸਕਦੇ ਆ ਪਾਸਪੋਰਟਾਂ ਦਾ ਹੈਗਾ। ਆਮ ਤੌਰ ਤੇ ਜਿਹੜਾ ਆਪਾਂ ਪਾਸਪੋਰਟ ਦੇਖਦੇ ਆ, ਆਰਡੀਨਰੀ ਜਿਹੜਾ ਪਾਸਪੋਰਟ ਹੈਗਾ, ਇਹਨੂੰ ਜਿਹੜਾ ਆਪਾਂ ਆਮ ਭਾਸ਼ਾ ਤੇ ਜਿਹੜਾ ਆਪਾਂ ਸਾਰਿਆਂ ਨੂੰ ਮਿਲਦਾ ਹੈਗਾ, ਐਮਬੈਸੀ ਦੇ ਵਿੱਚ ਆਪਾਂ ਅਪਲਾਈ ਕਰਦੇ ਤੇ ਮਿਲ ਜਾਂਦਾ ਹੈਗਾ। ਲੇਕਿਨ ਇੱਥੇ ਵੱਖ-ਵੱਖ ਰੰਗਾਂ ਦੇ ਪਾਸਪੋਰਟ ਪਏ ਆ, ਲਾਲ ਰੰਗ ਦੇ ਪਾਸਪੋਰਟ ਵੀ ਪਏ ਹੈਗੇ ਆ, ਵਾਈਟ ਕਲਰ ਦੇ ਪਾਸਪੋਰਟ ਪਏ, ਇੱਕ ਯੈਲੋ ਕਲਰ ਦਾ, ਪੀਲੇ ਰੰਗ ਦਾ ਵੀ ਜਿਹੜਾ ਪਾਸਪੋਰਟ ਹੁੰਦਾ। ਸੋ ਇਹਨਾਂ ਦੀ ਵਿਸ਼ੇਸ਼ਤਾ ਇਹ ਹੈਗੀ, ਜਿਹੜਾ ਆਮ ਆਪਾਂ ਬਣਾਉਣੇ ਆ, ਆਪਾਂ ਜਿਹੜਾ ਜਨਰਲੀ ਹੁੰਦਾ ਆਪਾਂ ਪਾਸਪੋਰਟ ਕਾਲੇ ਰੰਗ ਦਾ, ਜਿਹੜਾ ਇਹਦਾ ਕਵਰ ਜਿਹੜਾ ਕਾਲੇ ਰੰਗ ਦਾ ਹੋ ਗਿਆ। ਆਹ ਜਿਹੜੇ ਡਿਪਲੋਮੈਟਿਕ ਲੋਕ ਹੁੰਦੇ ਆ, ਰਾਜਨੀਤਿਕ ਲੋਕ ਹੁੰਦੇ ਆ ਜਿਹੜੇ, ਉਹਨਾਂ ਵਾਸਤੇ ਬਣਦਾ, ਐਮਬੈਸੀ ਬਣਾ ਕੇ ਦਿੰਦੀ, ਸਪੈਸ਼ਲ ਐਮਬੈਸੀ ਚੋਂ ਹੀ ਬਣਦਾ, ਜਿਹੜੇ ਆਮ ਦਫ਼ਤਰ ਹੈਗੇ ਉਹਨਾਂ ਚੋਂ ਨਹੀਂ ਬਣਦਾ ਹੈਗਾ। ਇੱਕ ਇਹ ਪਾਸਪੋਰਟ ਹੈਗਾ। ਇੱਕ ਜਿਹੜੇ ਸਰਕਾਰੀ ਕਰਮਚਾਰੀ ਹੁੰਦੇ ਆ, ਜਿਹੜੇ ਆਫੀਸਰ ਵਗੈਰਾ ਹੁੰਦੇ ਆ, ਜਾਂ ਜਿਹੜੇ ਆਰਮੀ ਵਗੈਰਾ ਹੁੰਦੇ ਆ, ਪੁਲਿਸ ਵਗੈਰਾ ਹੁੰਦੀ ਆ, ਉਹਨਾਂ ਨੂੰ ਜਦੋਂ ਬਾਹਰਲੇ ਫੋਰਨ ਕੰਟਰੀਆਂ ਦੇ ਵਿੱਚ ਭੇਜਿਆ ਜਾਂਦਾ, ਐਮਬੈਸੀ ਦੁਆਰਾ ਇੱਕ ਪਾਸਪੋਰਟ ਇਹ ਵੀ ਵਾਈਟ ਕਲਰ ਦਾ ਬਣਾਇਆ ਜਾਂਦਾ। ਸੋ ਇੱਕ ਪੀਲੇ ਰੰਗ ਦਾ ਪਾਸਪੋਰਟ ਹੁੰਦਾ, ਉਹ ਚਲੋ ਮੌਜੂਦ ਨਹੀਂ ਸਾਡੇ ਕੋਲੇ ਹੈਗਾ। ਚਾਰ ਤਰ੍ਹਾਂ ਦੇ ਪਾਸਪੋਰਟ ਹੁੰਦੇ ਆ ਤੇ ਇਹ ਇੱਕ ਬਹੁਤ ਵੱਡੀ ਜਾਣਕਾਰੀ ਹੈਗੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਖਾਸੀਅਤ ਹਰੇਕ ਚੀਜ਼ ਦੀ ਜਾਣਕਾਰੀ ਸਾਨੂੰ ਜਿੱਥੋਂ ਵੀ ਮਿਲੇ, ਸੋ ਸਾਨੂੰ ਲੈ ਲੈਣੀ ਚਾਹੀਦੀ ਹੈ। ਬਹੁਤ ਵੱਡੀ ਜਾਣਕਾਰੀ ਹੈਗੀ ਸੀ, ਅਸੀਂ ਚਾਹੁੰਦੇ ਸੀ ਕਿ ਦਰਸ਼ਕਾਂ ਨਾਲ ਸਾਂਝੀ ਕੀਤੀ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।